28 ਤਰੀਕ ਨੂੰ ਪੰਜ ਸਿੰਘ ਸਾਹਿਬਾਨ ਇਕੱਤਰਤ ਹੋਣ ਜਾ ਰਹੇ, ਇਕੱਤਰਤਾ ਹੋਣ ਜਾ ਰਹੀ ਆ ਔਰ ਇਸ ਇਕੱਤਰਤਾ ਦੇ ਨਾਲ ਬਹੁਤ ਸਾਰੀਆਂ ਕਿਆਸ ਅਰਾਈਆਂ ਚੱਲ ਪਈਆਂ ਕਿ ਆਖਰ ਇੱਥੇ ਹੋਣ ਕੀ ਵਾਲਾ, ਇਸ ਮੀਟਿੰਗ ਦੇ ਵਿੱਚ ਕੀ ਕੁਝ ਡਿਸਕਸ ਹੋ ਸਕਦਾ ਹੈ, ਕਿਹੜੇ ਫੈਸਲੇ ਲਏ ਜਾ ਸਕਦੇ ਨੇ। ਇਸ ਵੇਲੇ ਪੰਥਕ ਸਿਆਸਤ ਔਨ ਹੋਲਡ ਨਜ਼ਰ ਆ ਰਹੀ ਹੈ 28 ਤਰੀਕ ਤੱਕ। ਇਹਦੇ ਦਰਮਿਆਨ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ, ਭਾਵੇਂ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਰੇ ਹੋਣ, ਭਾਵੇਂ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਹੋਣ, ਭਾਵੇਂ 7 ਮੈਂਬਰੀ ਕਮੇਟੀ ਬਾਰੇ ਹੋਵੇ, ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ। ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਚੱਲਦੀਆਂ ਨਾਲੋਂ ਨਾਲ ਨਜ਼ਰ ਆ ਰਹੀਆਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ, ਉਹਨਾਂ ਤੋਂ ਕੁਝ ਸਵਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਚਾਨਕ ਇੱਕ ਸਵਾਲ ਖੜਾ ਹੋਣ ਲੱਗ ਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਸਕਦੇ ਆ। ਮੈਂ ਇਹ ਤੋਂ ਸ਼ੁਰੂ ਕਰਨਾ ਚਾਹੁੰਦਾ, ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਦੇਖੋ ਯਾਰ, ਅਕਾਲੀ ਔਰ SGPC ਦੀ ਪੋਲਿਟਿਕਸ ਜਿਹੜੀ ਹੈ ਨਾ, ਜੇ ਮੈਂ ਸਮਝਾਂ ਤੇ 96 ਤੋਂ ਬਾਅਦ ਜਿਹੜੀ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਬਾਦਲ ਦੇ ਹੱਥਾਂ 'ਚ ਹੀ ਹੈ। ਜੇ ਮੈਂ ਪੁਰਾਣੀ ਗੱਲ ਕਰਾਂ ਤੇ ਤੁਹਾਨੂੰ ਯਾਦ ਹੋਵੇਗਾ ਸਾਰਿਆਂ ਨੂੰ ਕਿ 1920 ਦੇ ਵਿੱਚ ਜਦੋਂ ਅਕਾਲੀ ਦਲ ਬਣਿਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਹੋਈ, ਇਹਦਾ ਜਿਹੜਾ ਗਠਨ ਹੈ ਇਸ ਕਰਕੇ ਕੀਤਾ ਗਿਆ ਸੀ ਕਿ ਅਸੀਂ ਗੁਰਦੁਆਰਿਆਂ ਦੀ ਦੇਖਭਾਲ ਲਈ ਇੱਕ ਟਾਸਕ ਫੋਰਸ ਚਾਹੀਦੀ ਹੈ, ਪਿੰਡਾਂ ਪਿੰਡਾਂ ਤੱਕ ਸਾਨੂੰ ਲੋਕ ਚਾਹੀਦੇ ਆ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਕੰਮ ਕਰ ਸਕਣ ਤੇ ਗੁਰਦੁਆਰਿਆਂ ਦੀ ਰਾਖੀ ਕਰ ਸਕਣ। ਬਾਅਦ ਵਿੱਚ ਉਹਨੂੰ ਅਕਾਲੀ ਦਲ ਦਾ ਰੂਪ ਦੇ ਦਿੱਤਾ ਗਿਆ, ਲੇਕਿਨ ਹਜੇ 8 ਕੁ ਸਾਲ ਬੀਤੇ ਸੀਗੇ, ਮੈਨੂੰ ਲੱਗਦਾ 1920 ਚ ਅਰਦਾਸ ਤੋਂ ਬਾਅਦ ਸ਼ੁਰੂ ਹੋਈ ਪਾਰਟੀ, ਜਦੋਂ 8 ਕੁ ਸਾਲ ਬੀਤੇ ਤੇ ਇਹਦੇ ਵਿੱਚ ਪਹਿਲਾ ਜਿਹੜਾ ਵਾ ਨਾ ਪਾੜ ਪੈ ਗਿਆ ਅਕਾਲੀ ਦਲ 'ਚ। ਤੇ ਪਹਿਲਾ ਪਾੜ ਪਿਆ, ਬੜਾ ਰੌਲਾ ਰੱਪਾ ਪਿਆ ਜੀ ਬਈ ਹਜੇ ਤਾਂ ਪਾਰਟੀ ਹੁਣੇ ਬਣੀ ਆ, ਇਹਦੇ ਜਿਹੜੇ ਆ ਇਹਦੇ 3 ਪਾਰਟ ਹੋ ਗਏ। ਉਦੋਂ ਮੈਨੂੰ ਲੱਗਦਾ ਕਿ ਜਥੇਦਾਰ ਮੰਗਲ ਸਿੰਘ, ਜਥੇਦਾਰ ਖੜਕ ਸਿੰਘ ਤੇ ਜਥੇਦਾਰ ਸ਼ੇਰ ਸਿੰਘ, ਇਹਨਾਂ ਨੇ 3 ਅਕਾਲੀ ਦਲ ਦੇ ਧੜੇ ਬਣਾ ਲਏ। ਫਿਰ 1939, 1928 ਤੇ ਇਹ 3 ਧੜੇ 8 ਕੁ ਸਾਲਾਂ ਬਾਅਦ ਹੀ ਬਣ ਗਏ ਸੀ ਅਕਾਲੀ ਦਲ ਦੇ। ਮਤਲਬ ਹੁਣ ਤਾਂ ਚਲੋ ਕਹਿੰਦੇ ਬੜਾ ਮਾਡਰਨਾਈਜ਼ ਅਕਾਲੀ ਦਲ ਹੈ, ਉਸ ਵੇਲੇ ਜਦੋਂ ਪਿਓਰ ਪੰਥਕ ਅਕਾਲੀ ਦਲ ਸੀ, ਮੈਂ ਉਸ ਵੇਲੇ ਦੀ ਗੱਲ ਕਰ ਰਿਹਾ। ਹਜੇ ਕਿ ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਸੰਸ਼ੋਧਨ ਨਹੀਂ ਹੋਏ ਸੀ ਹਜੇ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਤੇ ਹਜੇ ਰਾਜਨੀਤਿਕ ਉਹਨੇ ਦਸ਼ਾ ਤੇ ਦਿਸ਼ਾ ਲੈਣੀ ਸੀ 8 ਕੁ ਸਾਲਾਂ ਬਾਅਦ ਹੀ। ਫਿਰ 1939 ਦੇ ਵਿੱਚ ਦੂਜੀ ਵਾਰ ਜਦੋਂ ਫਿਰ ਇਹਨਾਂ ਦੇ ਵਿੱਚ ਪਾੜ ਪਿਆ, ਉਦੋਂ ਯਾਦ ਹੋਵੇਗਾ ਕਿ ਦੂਜੀ ਸੈਕਿੰਡ ਵਰਲਡ ਵਾਰ ਦਾ ਵੇਲਾ ਸੀਗਾ, ਇਹ ਫਿਰ ਉਦੋਂ ਆਪਸ 'ਚ ਉਲਝ ਗਏ ਤੇ ਉਦੋਂ ਦੋ ਧੜੇ ਫਿਰ ਅਲੱਗ-ਅਲੱਗ ਹੋ ਗਏ। ਉਦੋਂ ਸੀਗੇ ਮੇਰਾ ਖਿਆਲ ਕਰਤਾਰ ਸਿੰਘ, ਜਥੇਦਾਰ ਕਰਤਾਰ ਸਿੰਘ ਤੇ ਊਧਮ ਸਿੰਘ ਨਾਗੀਕੇ। ਅੱਛਾ, ਇਹ ਤੋਂ ਹਜੇ ਨਿਕਲੇ ਸੀਗੇ ਤੇ ਫਿਰ ਇੱਕ ਜਿਹੜਾ ਫਿਰ ਇੱਕ ਵਾਰ ਫਿਰ ਤੀਜੀ ਵਾਰ ਫਿਰ ਪਾੜ ਪਿਆ ਇਹਨਾਂ ਦੇ ਵਿੱਚ। ਤੇ ਮਤਲਬ ਮੈਂ ਇਸ ਗੱਲ ਤੋਂ ਹੈਰਾਨ ਹੋਇਆ ਬਈ ਆਜ਼ਾਦੀ ਤੋਂ ਪਹਿਲਾਂ ਅਕਾਲੀ ਦਲ 3 ਵਾਰ ਟੁੱਟ ਗਿਆ। ਕਿਤੇ ਨਾ ਕਿਤੇ ਇਹਨਾਂ ਨੂੰ ਸੱਤਾ ਦਾ ਲਾਲਚ, ਕਿਤੇ ਨਾ ਕਿਤੇ ਕੁਰਸੀ ਦਾ ਮੋਹ ਜਿਹੜਾ ਉਹ ਬਹੁਤ ਭਾਰਾ ਸੀਗਾ।
ਬਾਅਦ 'ਚ 1966 ਵਿੱਚ ਚਲੋ ਜਦੋਂ ਪੰਜਾਬੀ ਸੂਬਾ ਬਣ ਗਿਆ 1947 ਤੋਂ ਬਾਅਦ, 1947 ਤੋਂ ਬਾਅਦ ਇਹ ਇਕੱਠੇ ਹੋ ਗਏ, ਕਿਉਂਕਿ ਉਦੋਂ ਪੰਜਾਬੀ ਸੂਬੇ ਦਾ ਅੰਦੋਲਨ ਸੀਗਾ, ਪੰਜਾਬੀ ਭਾਸ਼ਾ ਦੇ ਆਧਾਰ 'ਤੇ, ਪੰਜਾਬੀ ਖੇਤਰ ਦੇ ਆਧਾਰ 'ਤੇ ਉੱਤੇ ਸੂਬੇ ਦੀ ਮੰਗ ਤੇਜ਼ ਹੋ ਗਈ 47 ਤੋਂ ਬਾਅਦ। ਜਿੱਦਾਂ ਜਿੱਦਾਂ ਦੇਸ਼ ਅੱਗੇ ਡਿਵੈਲਪ ਹੁੰਦਾ ਗਿਆ, ਇਹਨਾਂ ਨੇ ਫਿਰ 1966 'ਚ ਆ ਕੇ ਜਦੋਂ ਇੱਕ ਪੰਜਾਬੀ ਸੂਬਾ ਬਣਿਆ, ਫਿਰ ਇਹਨਾਂ ਦੇ ਵਿੱਚ ਹੋਰ ਲਾਲਸਾ ਜਾਗ ਗਈ ਵੀ ਅਸੀਂ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋਣਾ। ਤੇ ਪਹਿਲੀ ਵਾਰ ਮੈਨੂੰ ਲੱਗਦਾ ਗੈਰ ਕਾਂਗਰਸੀ ਸਰਕਾਰ 1966 ਦੇ ਵਿੱਚ ਬਣੀ, ਜਿਹੜੀ ਜਸਟਿਸ ਗੁਰਨਾਮ ਸਿੰਘ ਦੀ ਸੀ। ਫਿਰ ਇਹਨਾਂ ਨੇ ਉਹ ਸਰਕਾਰ ਜਿਹੜੀ ਹੈ ਬਣੀ ਤੇ ਉਹ ਫਿਰ ਉਦੋਂ ਉਸ ਤੋਂ ਬਾਅਦ ਫਿਰ ਇਹ ਟੁੱਟ ਗਈ, ਫਿਰ ਧੜੇ ਬਣ ਗਏ ਇਹਨਾਂ ਦੇ ਤਿੰਨ। ਫਿਰ ਮੇਰਾ ਖਿਆਲ ਉਹਦੇ ਵਿੱਚ ਜਿਹੜੇ ਹੈ ਪ੍ਰਤਾਪ ਸਿੰਘ ਕੈਰੋਂ ਦਾ ਧੜਾ ਆ ਗਿਆ, ਉਸ ਤੋਂ ਬਾਅਦ ਜਿਹੜਾ ਮਾਸਟਰ ਤਾਰਾ ਸਿੰਘ ਹੋਰਾਂ ਦਾ ਧੜਾ ਆ ਗਿਆ, ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਧੜਾ ਆ ਗਿਆ, ਮਤਲਬ ਵੱਖ-ਵੱਖ ਧੜੇ, ਹਰਚੰਦ ਸਿੰਘ ਲੌਂਗੋਵਾਲ ਦਾ ਧੜਾ ਨਿਕਲ ਕੇ ਬਾਹਰ ਆ ਗਿਆ, ਸੁਰਜੀਤ ਸਿੰਘ ਬਰਨਾਲਾ ਦਾ ਧੜਾ ਆ ਗਿਆ, ਫਿਰ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦਾ ਧੜਾ ਆ ਗਿਆ। ਇਹ ਸਾਰੇ ਫਿਰ ਇੱਕ ਵਾਰ ਫਿਰ ਇਕੱਠੇ ਹੋਏ, ਮਤਲਬ ਜਿਹੜਾ ਸੁਰਜੀਤ ਸਿੰਘ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਬਣੀ, ਫਿਰ ਉਹ ਬਾਦਲ ਸਾਹਿਬ ਉਹਨਾਂ ਨੂੰ ਛੱਡ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਬਾਹਰ ਆ ਗਏ। ਫਿਰ 1985 ਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣੀ, 1986 ਦੇ ਵਿੱਚ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੁੱਟ ਦਿੱਤੀ, ਇਹ 27 MLA ਲੈ ਕੇ ਬਾਹਰ ਆ ਗਏ। ਮਤਲਬ ਫਿਰ ਜਦੋਂ ਉਹ ਹਰਚੰਦ ਸਿੰਘ ਲੌਂਗੋਵਾਲ, ਪੰਥਕ ਅਕਾਲੀ ਦਲ ਸਾਰੇ ਇਕੱਠੇ ਹੋਏ ਉੱਧਰੋਂ, ਫਿਰ ਇੱਥੇ ਪੰਜਾਬ ਦੀ ਸਿਆਸਤ ਉਦਣ ਤੋਂ ਬਾਅਦ ਬਦਲੀ ਆ। ਪੰਜਾਬ ਦੇ ਵਿੱਚ ਧਰਮ ਦੇ ਵਿੱਚ ਤਖਤ ਜਿਹੜੇ ਆ ਕਮਜ਼ੋਰ, ਸਿੱਖ ਸੰਸਥਾਵਾਂ SGPC ਉਸ ਦਿਨ ਤੋਂ ਬਾਅਦ ਕਮਜ਼ੋਰ ਹੋਈਆਂ 1996 ਤੋਂ ਬਾਅਦ, ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਅਨਕੰਡੀਸ਼ਨਲ ਸਪੋਰਟ ਭਾਰਤੀ ਜਨਤਾ ਪਾਰਟੀ ਨੂੰ ਦੇ ਦਿੱਤੀ। ਕਿਉਂਕਿ ਫਿਰ ਦੇਖੋ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਹਿੰਦੂਤਵ ਦੇ ਏਜੰਡੇ ਤੇ ਚੱਲਦੀ, ਉਹਨਾਂ ਦਾ ਇੱਕੋ ਇੱਕ ਏਜੰਡਾ ਕਿ ਹਿੰਦੂਤਵ ਤੇ ਹਿੰਦੂ ਰਾਸ਼ਟਰ, ਤੇ ਉਹਨਾਂ ਦਾ ਤਾਂ RSS ਦਾ ਪਿਓਰ ਏਜੰਡਾ ਕਿ ਅਖੰਡ ਭਾਰਤ ਹਿੰਦੂ ਰਾਸ਼ਟਰ। ਜਦੋਂ ਇੱਕ ਹਿੰਦੂ ਰਾਸ਼ਟਰ, ਹਿੰਦੂ ਨੂੰ ਮਤਲਬ ਜਿਹੜਾ ਹਿੰਦੂ ਸਮਰਪਿਤ ਪਾਰਟੀ ਹੈ ਜਿਹਦਾ ਏਜੰਡਾ ਹੀ ਹਿੰਦੂਤਵ ਹੈ, ਜਦੋਂ ਉਹਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ, ਫਿਰ ਉਹਨਾਂ ਦੇ ਜਿਹੜੇ ਇੰਟਰਸਟ ਹੈ ਉਹ ਪੰਜਾਬ ਦੇ ਵਿੱਚ ਭਾਰੀ ਹੋਣੇ ਸ਼ੁਰੂ ਹੋ ਗਏ। ਉਹ ਇੰਟਰਸਟ ਕਰਕੇ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਸੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਨ ਸ਼ਾਨ ਤੇ ਬਾਨ ਸੀ, ਉਹ ਹੌਲੀ ਹੌਲੀ ਕਮਜ਼ੋਰ ਹੁੰਦੀ ਗਈ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਵਿਚਾਰਧਾਰਾ, ਉਹਨਾਂ ਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਹੈ ਜਾਂ ਉਹਨਾਂ ਦੀ ਸਿੱਖਾਂ ਪ੍ਰਤੀ ਜਿਹੜੀ ਉਹਨਾਂ ਦੀ ਦਿਸ਼ਾ ਤੇ ਦਸ਼ਾ ਉਹਨਾਂ ਦੀ ਦੇਣ ਦੀ ਸਿਧਾਂਤਿਕ ਜਿਹੜੀ ਹੈ ਸਿਧਾਂਤਿਕ ਸੋਚ ਹੈ, ਸੇਧ ਦਿੰਦੀ ਹੈ, ਉਹਦੇ ਨਾਲ ਉਹ BJP ਨੂੰ ਵਾਰਾ ਨਹੀਂ ਖਾਂਦੀ ਸੀ। ਉਹਦੇ ਨਾਲ ਕੀ ਕੀ ਹੋਇਆ, ਉਹਦੇ ਨਾਲ ਬਾਅਦ ਦੇ ਵਿੱਚ ਤੁਸੀਂ ਬਾਹਲਾ ਦੇਖਿਆ, ਉਹਦੇ ਵਿੱਚ ਬਾਅਦ ਦੇ ਵਿੱਚ ਕੀ ਪੰਜਾਬ ਦੇ ਵਿੱਚ ਵੱਖ-ਵੱਖ ਮਸਲੇ ਉਗਲਦੇ ਗਏ। ਜਿਹੜਾ ਪੰਜਾਬ ਦੇ ਵਿੱਚ ਨਸਲਕੁਸ਼ੀ ਕਰਨ ਵਾਲੇ ਅਫਸਰ ਸੀਗੇ, ਸਿੱਖਾਂ ਦੇ ਉੱਤੇ ਜ਼ੁਲਮ ਕਰਨ ਵਾਲੇ ਅਫਸਰ ਸੀ, ਉਹ ਚੰਗੀਆਂ ਪੋਸਟਾਂ ਤੇ ਬਿਠਾਏ ਗਏ, ਕਿਉਂਕਿ ਅੱਤਵਾਦ ਨੂੰ ਖਤਮ ਕਰਨਾ ਬੀਜੇਪੀ ਦਾ ਏਜੰਡਾ ਸੀ, ਠੀਕ ਹੈ ਨਾ। ਬੀਜੇਪੀ ਉਹਨਾਂ ਅਫਸਰਾਂ ਦੀ ਹਮਾਇਤ ਤੇ ਖੜੀ ਹੁੰਦੀ ਸੀ ਜਿਹੜੇ ਅਗੇਂਸਟ ਟੈਰਰਿਜ਼ਮ ਕੰਮ ਕਰਦੇ ਸੀ, ਤੇ ਅਕਾਲੀ ਦਲ ਜਿਹੜਾ ਵਾ ਉਸ ਏਜੰਡੇ ਤੇ ਕੰਮ ਕਰਦਾ ਸੀ ਕਿ ਅਸੀਂ ਸਿੱਖਾਂ ਦਾ ਏਜੰਡਾ ਲੈ ਕੇ ਜਾਣਾ। ਲੇਕਿਨ ਉਹਦੇ ਨਾਲ ਨਾਲ ਕਮਜ਼ੋਰ ਹੁੰਦੀਆਂ ਗਈਆਂ, SGPC ਦੇ ਆਪਣੇ ਮਿਸ਼ਨ ਕਮਜ਼ੋਰ ਹੁੰਦੇ ਗਏ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੇਖਿਆ ਤੁਸੀਂ ਬਾਰ-ਬਾਰ ਜਿਹੜਾ ਉਹਨਾਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬਦਲੇ ਗਏ, ਭਾਈ ਰਣਜੀਤ ਸਿੰਘ ਬਦਲੇ ਗਏ, ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲੇ ਲਾਹ ਦਿੱਤੇ ਗਏ। ਮਤਲਬ ਇੱਦਾਂ ਵੱਖ-ਵੱਖ ਧਮੇ ਤੇ ਨਾ 1996 ਤੋਂ ਬਾਅਦ ਲਗਾਤਾਰ ਤਬਦੀਲੀਆਂ ਹੋਈਆਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਹੋਈਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਹੋਈਆਂ। ਤੇ ਵਿਚਕਾਰ ਕਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਏ, ਬੀਬੀ ਜਗੀਰ ਕੌਰ ਆਈ, ਗੋਬਿੰਦ ਸਿੰਘ ਲੌਂਗੋਵਾਲ ਆਏ, ਬਾਹਲੇ ਬਹੁਤ ਜ਼ਿਆਦਾ ਆਏ, ਮਤਲਬ ਸਾਰੇ ਚਲੇ ਗਏ। ਜਥੇਦਾਰ ਸਾਹਿਬਾਨ ਆਏ, ਠੀਕ ਹੈ ਨਾ, ਜਥੇਦਾਰ ਸਾਹਿਬਾਨ ਵੀ ਚਲੇ ਗਏ। ਜਿੱਦਾਂ ਜਿੱਦਾਂ ਸੂਟ ਕਰਦੇ ਸੀ ਉੱਦਾਂ ਉੱਦਾਂ ਠੀਕ ਸੀਗੇ, ਨਹੀਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਧਿਕਾਰ ਸੀਗਾ। ਇਹ ਤਾਂ ਤੁਸੀਂ ਵਿੱਚੋਂ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਹਟਿਆ, ਬੀਬੀ ਜਗੀਰ ਕੌਰ ਵੇਲੇ ਦਾ ਇੰਸੀਡੈਂਟ ਹੈ ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋਣਾ ਸੀ, ਪਾਲ ਸਿੰਘ ਪੁਰੇਵਾਲਾ ਵਾਲਾ, ਉਦੋਂ ਬੜਾ ਰੌਲਾ ਰੱਪਾ ਪਿਆ, ਉਦੋਂ ਕਿੱਦਾਂ ਜਥੇਦਾਰ ਸਾਹਿਬਾਨ ਨੂੰ ਲਾਹਿਆ ਗਿਆ, ਭਾਈ ਰਣਜੀਤ ਸਿੰਘ ਨੂੰ ਕਿਵੇਂ ਲਾਹਿਆ ਗਿਆ। ਫਿਰ ਉਹ ਇੱਦਾਂ ਨਾ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਫੈਸਲਾ ਲੈਣਾ ਹੁੰਦਾ ਸੀ, ਭਾਈਵਾਲ ਪਾਰਟੀ ਨੂੰ ਨਾਲ ਸਾਂਝੀਦਾਰ ਬਣਾਉਣਾ ਪੈਂਦਾ ਸੀਗਾ, ਉਹਨਾਂ ਨਾਲ ਕਈ ਤਰ੍ਹਾਂ ਦੇ, ਚਲੋ ਠੀਕ ਹੈ ਸਿੱਖੀ ਮਸਲੇ ਸੀ, ਲੇਕਿਨ ਫਿਰ ਵੀ ਹਕੂਮਤ ਵੇਲੇ ਚਲਾਣੀ ਹੈ, ਪਾਰਟੀ ਨੂੰ ਖੜ੍ਹੇ ਕਰਨਾ। ਕੇਂਦਰ ਸਰਕਾਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਹੋਰਾਂ ਦੀ ਸਰਕਾਰ ਆ ਗਈ, ਉਹਨਾਂ ਨੇ ਆ ਕੇ ਜਿਹੜੇ ਹੈ ਬਾਹਰਲੇ ਪੈਕੇਜ ਦੇ ਦਿੱਤੇ ਜਿਹੜੇ ਪਹਾੜੀ ਰਾਜਿਆਂ ਨੂੰ, ਉਹਦੇ ਨਾਲ ਹੋਰ ਪੰਜਾਬ ਕਮਜ਼ੋਰ ਹੋ ਗਿਆ। ਯਾਨੀ ਹਰ ਪੱਖੋਂ ਜਿਹੜਾ ਪੰਜਾਬ ਉਸ ਤੋਂ ਬਾਅਦ ਪਿਛੜਦਾ ਗਿਆ ਔਰ ਪੰਜਾਬ ਅੱਜ ਮੁਹਾਣੇ ਤੇ ਆ ਗਿਆ, ਜਿੱਥੇ ਅਸੀਂ ਆਰਥਿਕ ਪੱਖੋਂ ਕਮਜ਼ੋਰ ਹੋ ਰਹੇ ਹਾਂ, ਉੱਥੇ ਅਸੀਂ ਅੰਦਰੂਨੀ ਜਿਹੜੀ ਜੰਗ ਆ ਉਹਦੇ ਵਿੱਚ ਬੜੀ ਉਲਝ ਕੇ ਰਹਿ ਗਏ ਹਾਂ। ਔਰ ਇਹ ਜੇ ਪੰਜਾਬ ਤੋਂ ਹਟ ਕੇ ਆਪਾਂ ਧਾਰਮਿਕ ਗੱਲ ਕਰੀਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪ ਹੀ ਜਥੇਦਾਰ ਸਾਹਿਬਾਨ ਕਹਿ ਚੁੱਕੇ ਆ ਕਿ ਮੌਜੂਦਾ ਜਿਹੜੀ ਪੰਥਕ ਲੀਡਰਸ਼ਿਪ ਹੈਗੀ ਆ, ਇਹ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਹ ਕੌਮ ਦੀ ਅਗਵਾਈ ਕਰਨ ਦਾ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹ ਕਹਿ ਚੁੱਕੇ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਕਮਜ਼ੋਰ ਹੋ ਗਈ ਹੈ, ਕਿੱਥੇ ਇਹਦੀ ਦਹਾੜ ਦੇ ਨਾਲ ਦਿੱਲੀ ਦਾ ਤਖਤ ਹਿਲਦਾ ਸੀ ਤੇ ਕਿੱਥੇ ਅੱਜ ਇਹ ਡੀਸੀ ਕੋਲ ਟਾਈਮ ਮੰਗਦੇ ਪਏ ਆ। ਸੋ ਇਹ ਕਮਜ਼ੋਰੀਆਂ ਜਿਹੜੀਆਂ ਤੁਸੀਂ ਕਾਊਂਟ ਕਰੋਗੇ ਨਾ, 96 ਤੋਂ ਬਾਅਦ ਆਈਆਂ। 96 ਤੋਂ ਪਹਿਲਾਂ ਦੀਆਂ ਜੇ ਤੁਸੀਂ ਦੇਖ ਲਓ ਤੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਇੰਨਾ ਤਾਕਤਵਰ ਸੀ, SGPC ਇੰਨੀ ਤਾਕਤਵਰ ਸੀ, ਪੁੱਛੋ ਕੁਛ ਨਾ। ਇੱਕ ਹੁਕਮ ਔਰ ਇੱਕ ਜ਼ਬਾਨ ਨਿਕਲਦੀ ਸੀ। ਤੁਸੀਂ ਆ ਯਾਰ ਜੈਤੋ ਦਾ ਮੋਰਚਾ ਦੇਖ ਲਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਨੇ ਹੁਕਮ, ਜਥੇਦਾਰ ਸਾਹਿਬਾਨ ਦੇ ਹੁਕਮਾਂ ਤੇ ਲੋਕ ਸ਼ਹੀਦੀਆਂ ਦੇਣ ਯਾਰ ਤੁਰ ਪਏ 500-500 ਦਾ ਜੱਥਾ ਲੈ ਕੇ। ਮੈਨੂੰ ਇਹ ਸਮਝੋ, 500 ਜੱਥੇ ਦੇ ਵਿੱਚ ਸਿੰਘ ਤੁਰ ਪਏ, ਬੀਬੀਆਂ ਤੁਰ ਪਈਆਂ, ਅਸੀਂ ਸ਼ਹੀਦੀ ਦੇਣ ਚੱਲੇ ਹਾਂ। ਉਹ ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿੱਦਣ ਇਹ ਅਰਦਾਸ ਕੀਤੀ ਗਈ ਜੈਤੋ ਦਾ ਮੋਰਚਾ ਲਾਣਾ, ਤੇ ਇੱਕ ਬੀਬੀ ਨੇ ਆਪਣੇ ਆਪਣੇ ਘਰ ਵਾਲੇ ਦੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਖੜੇ ਹੋ ਕੇ ਹਾਰ ਪਾਇਆ, ਕਹਿੰਦੀ ਫਤਿਹ ਕਰਕੇ ਆਈ, ਨਹੀਂ ਤਾਂ ਨਾ ਆਈ, ਸ਼ਹੀਦ ਹੋ ਕੇ ਆਈ, ਫਤਿਹ ਕਰਨਾ ਗੁਰੂ ਦਾ ਮੋਰਚਾ। ਦੇਖੋ ਉਹ ਜਜ਼ਬਾ ਖਤਮ ਹੋ ਗਿਆ ਸਾਰਾ, ਉਹ ਚੀਜ਼ਾਂ ਹੀ ਖਤਮ ਹੋ ਗਈਆਂ। ਕਿ ਤੁਸੀਂ ਯਾਰ ਇਹਨੂੰ ਛੱਡੋ ਯਾਰ, ਅੱਜ ਮੈਂ ਕਹਿੰਦਾ ਪਿਆ ਕਿਸੇ ਨੂੰ ਨਹੀਂ ਪਤਾ ਹੋਣਾ ਵੀ ਪ੍ਰਤਾਪ ਸਿੰਘ, ਸ਼ਹੀਦ ਪ੍ਰਤਾਪ ਸਿੰਘ ਕੌਣ ਸੀਗੇ। ਤੁਸੀਂ ਦੇਖੋ ਕਿੱਡਾ ਜਜ਼ਬਾ ਸੀ ਯਾਰ, ਉਹ ਜਜ਼ਬੇ ਦੀ ਮੈਂ ਇੱਕ ਗੱਲ ਸੁਣਾਉਣਾ, ਸੋਰੀ ਯਾਰ ਥੋੜ੍ਹਾ ਜਿਹਾ ਟਾਈਮ ਲੱਗੇਗਾ ਕਿਉਂਕਿ ਹੁਣ ਉਹ ਚੀਜ਼ਾਂ ਯਾਦ ਆਉਂਦੀਆਂ। ਜਦੋਂ ਇਹ ਜੈਤੋ ਦਾ ਮੋਰਚਾ ਲੱਗਾ ਨਾ, ਤੇ ਇੱਥੋਂ ਸਿੰਘਾਂ ਨੂੰ ਫੜ ਕੇ ਹਸਨ ਅਬਦਾਲੀ ਇੱਕ ਪਾਕਿਸਤਾਨ 'ਚ ਹੁਣ ਉੱਥੇ ਇਹਨਾਂ ਨੂੰ ਜੇਲ੍ਹ 'ਚ ਤੇ ਬਾਹਰ ਦੂਰ, ਹਸਨ ਅਬਦਾਲ ਕਹਿੰਦੇ, ਮੈਂ ਅਬਦਾਲੀ ਕਹਿਤਾ, ਹਸਨ ਅਬਦਾਲ ਉੱਥੇ ਭੇਜ ਦਿੰਦੇ ਸੀ। ਅੱਛਾ, ਇਹ ਸਿੰਘ ਸਾਰੇ ਗੱਡੀ 'ਚ ਸੀਗੇ ਤੇ ਉੱਥੋਂ ਪੰਜਾ ਸਾਹਿਬ ਤੇ ਥੋੜ੍ਹਾ ਨਾ 2 ਕਿਲੋਮੀਟਰ ਦਾ ਫਾਸਲਾ ਉਸ ਰੇਲਵੇ ਸਟੇਸ਼ਨ ਤੋਂ। ਉਹ ਗੁਰਦੁਆਰੇ 'ਚ ਕਿਹਾ ਬਈ ਸਿੰਘ 2 ਦਿਨ ਤੋਂ ਭੁੱਖੇ ਆ, ਵੀ ਆਪਾਂ ਇਹਨਾਂ ਨੂੰ ਲੰਗਰ ਛਕਾਉਣਾ, ਲੰਗਰ ਬਣ ਗਿਆ। ਉਹ ਕਹਿੰਦੇ ਗੱਡੀ ਨਹੀਂ ਰੁਕਣੀ, ਗੱਡੀ ਕਿੱਦਾਂ ਰੋਕੀ ਜਾਵੇ। ਤੁਸੀਂ ਮੰਨ ਸਕਦੇ ਹੋ ਗੱਡੀ ਰੋਕਣ ਲਈ ਕਰਤਾਰ ਸਿੰਘ ਤੇ ਇੱਕ ਨਾਲ ਇੰਦਰ ਸਿੰਘ ਸੀਗੇ, ਪਟੜੀ ਤੇ ਲੇਟ ਗਏ, ਆਪਣੇ ਸ਼ੀਸ਼ ਕਟਵਾ ਤੇ ਗੱਡੀ ਰੁਕ ਗਈ, ਸਿਰਫ 500 ਸਿੰਘਾਂ ਨੂੰ ਲੰਗਰ ਛਕਾਉਣ ਲਈ। ਉਹ ਜਜ਼ਬਾ ਹੈਗਾ ਕੌਮ 'ਚ। ਗੱਡੀ ਰੁਕਵਾ ਲਈ 1.5-2 ਘੰਟੇ ਤੇ ਉਹ ਇਹ ਨਹੀਂ ਪਰਵਾਹ ਕੀਤੀ 2 ਸਿੰਘ ਸ਼ਹੀਦ ਹੋ ਗਏ, ਕਹਿੰਦੇ ਇਹਨਾਂ ਨੂੰ ਲੰਗਰ ਛਕਾਓ। ਤੁਸੀਂ ਇਹ ਦੇਖੋ ਇੱਦਾਂ ਦੀਆਂ ਉਦਾਹਰਨਾਂ, ਇੱਦਾਂ ਦਾ ਇਤਿਹਾਸ ਹੈ। ਤੇ ਹੁਣ ਕਿੱਥੇ ਇਤਿਹਾਸ ਹੈ? ਹੁਣ ਇਤਿਹਾਸ ਤਾਂ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਕੁਛ ਹੈ ਤੇ ਪਾਰਟੀਆਂ ਕਰਦੇ ਕੁਛ ਹੈ। ਤੇ ਹੁਣ ਜਿਹੜੀ ਤੁਹਾਡਾ ਸਵਾਲ ਹੈ ਹਰਜਿੰਦਰ ਸਿੰਘ ਧਾਮੀ ਦਾ, ਉਹ ਇਸੇ ਨਮੋਸ਼ੀ 'ਚ ਹੈ। ਉਹ ਵੀ ਇੱਕ ਗੁਰੂ ਦੇ ਸਿੱਖ ਹੈ, ਉਹ ਨਮੋਸ਼ ਹੈ। ਮੈਨੂੰ ਵੀ ਉਹਨਾਂ ਦੀ ਜਗ੍ਹਾ ਤੇ ਯਾਰ ਕੋਈ ਵੀ ਸੱਚਾ ਸਿੱਖ ਹੋਵੇ, ਉਹ ਕਿੰਨਾ ਸਮੰਜਸ 'ਚ ਫਸਿਆ, ਕਿੰਨਾ ਉਹ ਵਿਚਕਾਰ ਫਸਿਆ, ਨਾ ਖੱਬੇ ਪਾਸੇ ਕਰ ਸਕਦੇ ਗੱਲ, ਨਾ ਸੱਜੇ ਪਾਸੇ ਕਰ ਸਕਦੇ ਆ। ਹੁਣ ਮਜਬੂਰੀ ਕਿੰਨੀ ਬਣ ਚੁੱਕੀ ਹੈ ਉਹਨਾਂ ਦੀ ਕਿ ਅੱਜ ਉਹਨਾਂ ਨੂੰ ਦਿਖਦਾ ਪਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮ ਹੈ, ਉਹਦੀ ਪਾਲਣਾ ਇਨ ਬਿਨ ਨਹੀਂ ਹੋ ਰਹੀ, ਤੇ ਉਹ ਨਿਰਾਸ਼ ਤੇ ਹਤਾਸ਼ ਤਾਂ ਹੋਣਾ ਹੀ ਹੈ ਨਾ ਜੀ ਉਹਨਾਂ ਨੇ। ਤੇ ਮੈਨੂੰ ਲੱਗਦਾ ਹੈ ਕਿ ਉਹ ਆਪ ਜਿਹੜੇ ਨਾ ਹੁਣ, ਕਿਉਂਕਿ ਮਾਘੀ ਕਾਨਫਰੰਸ ਤੇ ਉਹ ਨਹੀਂ ਗਏ, ਮਾਘੀ ਤੇ ਉੱਥੇ ਮੱਥਾ ਟੇਕ ਕੇ ਉਹ ਨਿਕਲ ਗਏ। ਹੁਣ ਵੀ ਜਿਵੇਂ ਉਹ ਪਿੱਛੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਆਏ, ਇੱਥੋਂ ਪਤਾ ਲੱਗ ਰਿਹਾ ਕਿ ਯਾਰ ਉਹ ਵੀ ਹਤਾਸ਼ ਤੇ ਨਿਰਾਸ਼ ਬਹੁਤ ਹੋ ਚੁੱਕੇ ਆ। ਔਰ ਮੈਨੂੰ ਲੱਗਦਾ ਕਿ ਕਿਉਂਕਿ ਉਹ ਇੱਕ ਬਹੁਤ ਇਮਾਨਦਾਰ ਔਰ ਨੇਕ ਇਨਸਾਨ ਹੈ, ਮੈਨੂੰ ਲੱਗਦਾ ਕਿ ਉਹ ਆਪ ਹੀ ਕਹਿ ਹੋਣਾ ਉਹਨਾਂ ਨੇ ਵੀ ਤੁਸੀਂ ਮੇਰੇ ਕੋਲ ਲੈ ਲਓ ਜੀ, ਮੈਂ ਇਹ ਕੰਮ ਨਹੀਂ ਕਰ ਸਕਦਾ, ਮੇਰੇ ਕੋਲ ਇਹ ਨਹੀਂ ਹੋਣਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਡਾਕਟਰ ਸਾਹਿਬ, ਇਹਦੇ ਨਾਲ ਨਾਲ ਇੱਕ ਹੋਰ ਮਸਲਾ ਵੀ ਸਾਹਮਣੇ ਆ ਰਿਹਾ, ਖਾਸ ਤੌਰ ਦੇ ਉੱਤੇ ਜਦੋਂ ਅਕਾਲੀ ਦਲ ਨੇ ਆਫਰਸ ਦੇਣੇ ਸ਼ੁਰੂ ਕਰ ਦਿੱਤੇ, ਉਹ ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਭਾਵੇਂ ਬੀਬੀ ਸਤਵੰਤ ਕੌਰ ਹੋਣ, ਇਹਨਾਂ ਦੋਵਾਂ ਨੂੰ ਕਹਿੰਦੇ ਆਫਰਸ ਦਿੱਤੇ। ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਕਿ ਮੈਂ ਇੱਕੋ ਹੀ ਸ਼ਰਤ ਤੇ ਮੰਨਾਂਗਾ ਜੇ ਸਾਰੇ ਜਿਹੜੇ ਹੁਕਮਨਾਮੇ ਉਹ ਇਨ ਬਿਨ ਮੰਨ ਲਏ ਜਾਂਦੇ ਆ, ਤੇ ਬੀਬੀ ਸਤਵੰਤ ਕੌਰ ਨੂੰ ਵੀ ਕਹਿ ਤਾ ਕਿ ਜੇ ਤੁਸੀਂ ਪਾਰਟੀ ਜੁਆਇਨ ਕਰਨੀ ਹੈ ਤਾਂ SGPC ਤੋਂ ਅਸਤੀਫਾ ਦੇ ਦਿਓ।
ਨਹੀਂ, SGPC ਤੋਂ ਅਸਤੀਫਾ ਕਾਹਦੇ ਵਾਸਤੇ ਦੇਣਾ?
ਉਹ ਕਹਿੰਦੇ ਕਿ ਇਹ ਪਾਰਟੀ ਦਾ ਪ੍ਰੋਟੋਕਾਲ ਆ ਕਹਿੰਦੇ।
ਪਾਰਟੀ ਥੋੜਾ ਕਿਹੜਾ ਪ੍ਰੋਟੋਕੋਲ ਹੈ? SGPC ਦੇ ਪ੍ਰਧਾਨ ਜਿਹੜੇ ਆ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹ ਵੀ ਤਾਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੈਂਬਰ ਆ, ਉਹ ਵੀ ਤਾਂ ਕਾਰਜਕਾਰਨੀ ਦੇ ਮੈਂਬਰ ਆ। ਉਹ ਯਾਰ ਇਹੀ ਤਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ ਬਈ ਯਾਰ।
ਉਹ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ ਜਿਹੜੇ ਆਨਰਰੀ ਜਨਰਲ ਸਕੱਤਰ, ਉਹ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਦੇ। ਜਿਹੜੇ ਹਰਿਆਣੇ ਦੇ ਨੇ ਰਘੁਵੀਰ ਸਿੰਘ ਵਰਕ, ਉਹ ਵਰਕਿੰਗ ਕਮੇਟੀ ਦੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਿਆਣੇ ਦੇ, ਉਹਨਾਂ ਦੀ ਉੱਥੋਂ ਦੇ ਹੈਗੇ ਨੇ। ਇਹ ਯਾਰ ਇੱਕ ਹੋਰ ਪਾਸੇ ਤੁਰਦੇ ਪਏ ਨੇ। ਮੈਂ ਤਾਂ ਤੁਹਾਨੂੰ ਇਹ ਕਹਿੰਦਾ ਯਾਰ, ਇਹ ਜਿਹੜੀ ਇਹ ਇੱਕ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਪਏ ਨੇ, ਉਹਨਾਂ ਨੇ ਨਿਗਰਾਨੀ ਕਰਨੀ, ਉਹਨਾਂ ਨੇ ਭਰਤੀ ਆਪ ਥੋੜਾ ਮੈਂਬਰ ਬਣਨਾ ਅਕਾਲੀ ਦਲ ਦਾ। ਜੇ ਬਣ ਵੀ ਜਾਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਕਿੱਥੇ ਲਿਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਹੁਦੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਕਰਮਚਾਰੀ ਆ ਉਹ ਅਕਾਲੀ ਦਲ ਦਾ ਮੈਂਬਰ ਨਹੀਂ ਹੋ ਸਕਦਾ? ਉਹ ਇਹਨਾਂ ਦੇ ਤਾਂ ਆਪਣੇ ਅਕਾਲੀ ਦਲ ਦੇ ਮੈਂਬਰ ਆ। ਯਾਰ ਇਹੀ ਗੱਲ ਨਹੀਂ ਸਮਝ ਆਉਂਦੀ ਨਾ, ਇਹ ਜਾਣ ਕੇ ਨਾ ਕਾਨੂੰਨ ਦੀ ਪਰਿਭਾਸ਼ਾ 'ਚੋਂ ਗੱਲਾਂ ਕਰਦੇ ਨੇ। ਇਹ ਕੋਈ ਸਰਕਾਰੀ ਨਹੀਂ ਹੈਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਪੰਜਾਬ ਸਰਕਾਰ ਨਹੀਂ ਚਲਾਉਂਦੀ, ਇਹ ਪੰਜਾਬ ਸਰਕਾਰ ਦਾ ਅਦਾਰਾ ਨਹੀਂ ਹੈ, ਇਹ ਸਿੱਖਾਂ ਦੀ ਪਾਰਲੀਮੈਂਟ ਹੈ, ਇਹ ਸਿੱਖਾਂ ਦਾ ਆਪਣਾ ਇੱਕ ਕਨਸਟੀਟਿਊਸ਼ਨ ਦਾ ਬਣਿਆ ਹੋਇਆ ਸੰਵਿਧਾਨ ਹੈ, ਉਹਦੀ ਗੁਰਦੁਆਰਿਆਂ ਦੀ ਦੇਖ ਰੇਖ ਦੀ ਕਮੇਟੀ ਹੈ। ਤੇ ਇਹਦੇ 'ਚ ਕਿਹੜਾ ਬੰਦਾ ਕੌਣ ਕਹਿੰਦਾ ਵੀ ਅੱਜ ਹਰਜਿੰਦਰ ਸਿੰਘ ਧਾਮੀ ਜਿਹੜੇ ਆ MLA ਦੀ ਚੋਣ ਵੀ ਲੜ ਸਕਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਥੋੜਾ ਹੈਗੀ ਆ, ਪਾਰਟੀ ਟਿਕਟ ਦੇ ਦੇਗੀ ਲੜਨ। ਇਹ ਐਵੇਂ ਯਾਰ ਹੋਰ ਤਰ੍ਹਾਂ ਦੀਆਂ ਗੱਲਾਂ ਹੈਗੀਆਂ, ਇਹਨੂੰ ਛੱਡੋ। ਲੇਕਿਨ ਜਿਹੜੀ ਗੱਲ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੀ ਕੀਤੀ ਹੈ, ਉਹ ਵੀ ਤਾਂ ਇਹੀ ਕਹਿੰਦੇ ਯਾਰ ਹੁਕਮਾਂ ਦੀ ਇੰਨ ਬਿੰਨ ਪਾਲਣਾ ਕਰ ਲਓ। ਜਿਹੜੀ ਕਮੇਟੀ 7 ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲ ਤਖਤ ਸਾਹਿਬ ਤੋਂ ਘੋਸ਼ਣਾ ਕਰਕੇ ਬਣਾਈ ਗਈ ਆ, ਉਸ ਕਮੇਟੀ ਨੂੰ ਨਿਗਰਾਨ ਕਮੇਟੀ ਬਣਾਓ। ਉਹ ਸਿਰਫ ਤੇ ਸਿਰਫ ਭਰਤੀ ਪ੍ਰਕਿਰਿਆ ਦੇਖੇ, ਭਰਤੀ ਪ੍ਰਕਿਰਿਆ ਦੇਖੇ ਔਰ ਉਹ ਭਰਤੀ ਨੂੰ ਸਿੱਧੇ ਤਰੀਕੇ ਨਾਲ ਕਰਾਵੇ ਤੇ ਸੰਵਿਧਾਨ ਦੇ ਹਿਸਾਬ ਨਾਲ ਚੋਣ ਕਰਾਵੇ। ਤੇ ਇਹਦੇ 'ਚ ਤਾਂ ਨਹੀਂ ਕੋਈ ਫਰਕ ਹੈਗਾ। ਇਹਦੇ 'ਚ ਕੀ ਹੈਗਾ? ਉਹ ਜਿਹੜੀ ਬੀਬੀ ਦੀ ਗੱਲ ਕਰ ਰਹੇ ਆ, ਉਹ ਬੀਬੀ ਨੇ ਵੀ ਨਿਗਰਾਨੀ ਕਰਨੀ ਹੈ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਮ ਮੁਲਾਜ਼ਮ ਕਰ ਲੇਗੀ ਨਿਗਰਾਨੀ। ਧਾਮੀ ਸਾਹਿਬ ਉਹਦੇ ਚੇਅਰਮੈਨ ਹੈ ਕਮੇਟੀ ਦੇ, ਜੇ ਧਾਮੀ ਸਾਹਿਬ ਉਹਦੀ ਨੁਮਾਇੰਦਗੀ ਕਰ ਸਕਦੇ ਆ ਤੇ ਬੀਬੀ ਸਤਵੰਤ ਕੌਰ ਵੀ ਤਾਂ ਕਰ ਹੀ ਸਕਦੀ ਹੈ ਨਾ। ਤੇ ਜਥੇਦਾਰ ਵਡਾਲਾ ਜਿਹੜੇ ਨੇ, ਉਹਨਾਂ ਨੇ ਤਾਂ ਮੈਨੂੰ ਲੱਗਦਾ ਕਹਿ ਵੀ ਦਿੱਤਾ ਕਿ ਮੈਂ ਜਿਹੜਾ ਤੁਸੀਂ ਮੈਨੂੰ ਇਹ ਦਿੱਤਾ, ਉਧਰੋਂ ਮਨਪ੍ਰੀਤ ਇਆਲੀ ਹੋਰੀ ਵੀ ਕਹਿ ਚੁੱਕੇ ਨੇ ਵੀ ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸੰਤਾ ਸਿੰਘ ਉਮੈਦਪੁਰੀ ਵੀ ਕਹਿ ਚੁੱਕੇ ਆ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਇਕਬਾਲ ਸਿੰਘ ਝੁੰਦਾ ਵੀ ਕਹਿ ਚੁੱਕੇ ਮੈਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਬਾਕੀ ਇਹਨਾਂ ਦੀ ਆਪਣੀ ਗੱਲ ਹੈ ਯਾਰ, ਇਹ ਆਪਣੀ ਪਤਾ ਨਹੀਂ ਕਿਹੜੀ ਸੋਚ ਤੇ ਚੱਲਦੇ ਨੇ।
ਇੱਕ ਸਵਾਲ ਇਹ ਵੀ ਹੈ ਇਹਦੇ ਨਾਲ ਰਿਲੇਟ ਕਰਦਾ, ਕਿਹਾ ਜਾਣ ਲੱਗ ਗਿਆ ਕਿ ਜਿਹੜੇ ਵਿਰੋਧੀ ਸੁਰ ਖੜੇ ਹੋ ਰਹੇ ਸੀ, ਜਿਹੜਾ ਵਿਰੋਧ ਕਰ ਰਹੇ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਮੈਨੇਜ ਤਾਂ ਨਹੀਂ ਕਿਤੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਅਕਾਲੀ ਦਲ ਵੱਲੋਂ ਇਹ?
ਨਹੀਂ, ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਮੈਨੇਜ ਵਰਡ ਤੋਂ ਅੱਗੇ ਨਿਕਲ ਚੁੱਕਿਆ ਕੰਮ। ਜੋ ਮੈਂ ਪੋਲੀਟੀਕਲ ਇੱਕ ਐਨਾਲਿਸਿਸ ਦੇ ਤੌਰ ਤੇ ਗੱਲ ਕਰਾਂ ਕਿ ਉਸ ਮੋੜ ਤੋਂ ਅੱਗੇ ਆ ਚੁੱਕਾ। ਹੁਣ ਇਹ ਸਾਰੇ ਪੰਥ ਦੀ, ਸਾਰੀ ਸਿੱਖ ਕੌਮ ਦੀ ਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ, ਉਹਨਾਂ ਦੀ ਨਜ਼ਰ ਅਕਾਲੀ ਦਲ ਤੇ ਹੈ, ਉਹਨਾਂ ਦੀ ਨਜ਼ਰ ਪ੍ਰੋ ਪੰਜਾਬ ਤੁਹਾਡੇ ਮੇਰੇ ਸਾਰੇ ਮੀਡੀਆ ਦੇ ਆ ਬਈ ਕੌਣ ਆਪਣੀ ਜ਼ਿੰਮੇਵਾਰੀ ਕਿੰਨੀ ਨਿਭਾ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੌਣ ਸਮਰਪਿਤ ਹੈ, ਕੌਣ ਉਹਨਾਂ ਦੇ ਖਿਲਾਫ ਗੱਲ ਕਰ ਰਿਹਾ।
ਔਰ ਮੈਂ ਖਾਸ ਕਰਕੇ ਤੁਹਾਡੇ ਮਾਧਿਅਮ ਤੋਂ ਇੱਕ ਅਪੀਲ ਕਰਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਵੋੱਚ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਨਿਮਾਣੇ ਨਿਮਾਣੇ ਦੀ ਸਮਝ ਲਓ, ਬੇਨਤੀ ਸਮਝ ਲਓ, ਉਹਨਾਂ ਦੇ ਕਿਸੇ ਕਿਸਮ ਦੇ ਦੋਸ਼ਾਰੋਪਣ ਨਾ ਕਰੋ। ਉਹਨਾਂ ਦੇ ਪੁਤਲੇ ਜਲਾਉਣ ਤੋਂ ਮੈਂ ਬੜਾ ਨਿੱਜੀ ਤੌਰ ਤੇ ਆਹਤ ਹੋਇਆ। ਇਹ ਨਾ ਗੁਰੂ ਦਾ ਬਖਸ਼ਿਆ ਸਿੰਘਾਸਨ ਹੈ, ਉਹ ਸਿੰਘਾਸਨ ਹੈ ਜਿੱਥੇ ਛੇਵੇਂ ਪਾਤਸ਼ਾਹ ਆਪ ਬੈਠਦੇ ਰਹੇ ਆ। ਤੇ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਕਹੀਏ ਕਿ ਗੁਰੂ ਦਾ ਦਿੱਤਾ ਹੋਇਆ ਸਿੰਘਾਸਨ। ਔਰ ਉਹਨਾਂ ਨੂੰ ਜਿਹੜੀ ਹੈ ਇੱਕ ਇਹੋ ਜਿਹੀ ਪਦਵੀ ਤੇ ਬੈਠੇ ਹੋਏ ਆ ਜਿੱਥੇ ਸਾਰੀ ਕੌਮ ਦਾ ਸਤਿਕਾਰ ਹੈ। ਜੇ ਆਪਾਂ 2 ਦਸੰਬਰ ਦੇ ਉਹਨਾਂ ਦੇ ਫੈਸਲਿਆਂ ਦੀ ਸ਼ਲਾਘਾ ਕਰਦੇ ਹਾਂ ਤੇ ਉਹਨਾਂ ਤੇ ਵਿਸ਼ਵਾਸ ਵੀ ਰੱਖਣਾ ਚਾਹੀਦਾ। ਇਹ ਮੇਰਾ ਨਿੱਜੀ ਹੈ, ਇਹਨੂੰ ਤੁਸੀਂ ਚਲਾਣਾ ਨਾ ਚਲਾਣਾ ਤੁਹਾਡੇ ਅਧਿਕਾਰ ਖੇਤਰ 'ਚ ਹੈ, ਲੇਕਿਨ ਮੇਰੀ ਨਿੱਜੀ ਅਪੀਲ ਹੈ। ਮੈਂ ਨਿੱਜੀ ਤੌਰ ਤੇ ਆਹਤ ਹੋਇਆ ਜਦੋਂ ਉਹਨਾਂ ਨੇ ਮੈਨੂੰ ਇਹ ਖਬਰਾਂ ਮੈਂ ਪੜ੍ਹੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਪੁਤਲਾ ਸਾੜਿਆ ਗਿਆ। ਮੈਂ ਇਹਦੇ ਹੱਕ 'ਚ ਨਹੀਂ ਹੈਗਾ। ਅਪੀਲ ਕਰੀਏ, ਅਰਦਾਸ ਕਰੀਏ, ਵਾਹਿਗੁਰੂ ਮਿਹਰ ਕਰੇਗਾ। ਅਪੀਲ ਕਰੋ, ਜੇ 2 ਦਸੰਬਰ ਦੇ ਫੈਸਲੇ ਨੂੰ ਹਜੇ ਆਪਾਂ 1.5 ਮਹੀਨਾ ਬੀਤਿਆ ਤੇ ਆਪਾਂ ਇੰਨਾ ਵੀ ਉਹਨਾਂ ਤੋਂ ਵਿਸ਼ਵਾਸ ਨਾ ਚੱਕ ਲਈਏ। ਉਦੋਂ ਤਾਂ ਅਸੀਂ ਵਾਹ ਵਾਹੀ ਕਰਤੀ ਸਾਰਿਆਂ ਨੇ, ਵਾਹ ਜੀ ਵਾਹ, ਅੱਜ ਫਿਰ ਲੱਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਔਰ ਅਸੀਂ ਸਾਰੇ ਉਦਣ ਸਾਰਿਆਂ ਨੇ ਅਰਦਾਸ ਕੀਤੀ ਕਿ ਚੜ੍ਹਦੀ ਕਲਾ ਦੇ ਵੱਲ ਵਾਪਸ ਸਿੱਖ ਕੌਮ ਜਾ ਰਹੀ ਹੈ, ਵੀ ਸਿੰਘ ਸਾਹਿਬਾਨ ਨੇ ਅੱਜ ਖੜ੍ਹੇ ਹੋ ਕੇ ਦੱਸਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਕੀ ਹੈ। ਤੇ ਇੰਨੀ ਛੇਤੀ ਵਿਸ਼ਵਾਸ ਆਪਣੇ ਗੁਰੂ ਮਹਾਰਾਜ ਦੀ ਉਸ ਪਦਵੀ ਤੋਂ ਟੁੱਟ ਜੂਗਾ, ਜਿਹੜਾ ਸਿੰਘਾਸਨ ਗੁਰੂ ਮਹਾਰਾਜ ਨੇ ਬਖਸ਼ਿਆ ਹੋਇਆ, ਉਹ ਤੋਂ ਇੰਨੀ ਛੇਤੀ ਟੁੱਟ ਜੂਗਾ ਵਿਸ਼ਵਾਸ? ਇਸ ਕਰਕੇ ਪਹਿਲੀ ਤਾਂ ਮੇਰੀ ਅਪੀਲ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੈਗੀ ਹੈ ਕਿ ਇਹਨੂੰ ਆਪਾਂ ਅੱਜ ਤੋਂ ਬਾਅਦ ਇਹ ਸੋਚ ਕੇ ਚੱਲੀਏ ਕਿ ਉਹ ਅਸੀਂ ਉਹਨਾਂ ਪ੍ਰਤੀ ਵਿਸ਼ਵਾਸ ਰੱਖਣਾ। ਦੂਸਰੀ ਜਿਹੜੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ ਉਹ ਬੜੇ, ਕਿਉਂਕਿ ਸਪਿਰਚੁਅਲ ਪਾਵਰ ਵੀ ਹੁੰਦੀ ਹੈ, ਮਿਸ਼ਨਰੀ ਪਾਵਰ ਵੀ ਹੁੰਦੀ ਹੈ, ਉਹ ਜੋ ਵੀ ਕਰਨਗੇ ਉਹ ਫੈਸਲਾ ਬਹੁਤ ਕੌਮ ਦੇ ਚੜ੍ਹਦੀ ਕਲਾ ਲਈ ਕਰਨਗੇ। ਕੋਈ ਉਹ ਫੈਸਲਾ ਨਹੀਂ ਕਰਨਗੇ ਜਿਹਦੇ ਨਾਲ ਜਿਹੜੀ ਹੈ ਕੌਮ ਦਾ ਕੋਈ ਨੁਕਸਾਨ ਹੋਵੇ ਜਾਂ ਘਾਣ ਹੋਵੇ। ਤੇ ਮੈਨੂੰ ਲੱਗਾ ਉਹਨਾਂ ਨੇ ਜਥੇਦਾਰ ਸਾਹਿਬਾਨ ਦੀ ਮੀਟਿੰਗ ਰੱਖੀ ਵੀ ਹੈ। ਹੁਣ ਉਹਦੇ ਵਿੱਚ ਦੇਖਣਾ ਪਏਗਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬੁਲਾਉਂਦੇ ਆ, ਕਿਉਂਕਿ ਇੱਥੇ ਵੀ ਦੁਚਿੱਤੀ ਬਣੀ ਹੋਈ ਆ। ਹੁਣ ਇੱਕ ਪਾਸੇ ਗਿਆਨੀ ਰਘਵੀਰ ਸਿੰਘ ਜੀ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਾਉਣ ਦਾ ਅਧਿਕਾਰ ਨਹੀਂ ਹੈਗਾ, ਇਹ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੈ, ਜਥੇਦਾਰ ਸਾਹਿਬ ਕੋਲ ਹੈ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਜਿਹੜਾ ਮੁਅੱਤਲ ਕੀਤਾ ਹੋਇਆ ਕੁਝ ਸਮੇਂ ਲਈ। ਹੁਣ ਜੇ ਉਹ ਉਹਨਾਂ ਦਾ ਆਪਣਾ ਜਾਰੀ ਹੋ ਚੁੱਕਾ ਫੈਸਲਾ ਕਿ ਇਹਦੇ ਕੋਲ ਅਧਿਕਾਰ ਨਹੀਂ ਆ, ਕਿ ਹੁਣ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਜਾਂਦਾ, ਇਹਦੇ ਉੱਤੇ ਵੀ ਸਿੱਖ ਪੰਥ ਦੀਆਂ ਨਿਗਾਹਾਂ ਖੜ੍ਹੀਆਂ, ਕਿਉਂਕਿ ਜੇ ਨਹੀਂ ਬੁਲਾਇਆ ਜਾਂਦਾ ਫਿਰ ਇਸ ਦਾ ਮਤਲਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ SGPC ਦਾ ਜਿਹੜਾ ਉਹ ਚੱਲ ਰਹੀ ਹੈ ਉਹ ਉਹਨਾਂ ਨੂੰ ਮਾਨਿਆ ਹੈਗੀ ਆ, ਪਰ ਉਹ ਖੁੱਲ੍ਹੇਆਮ ਕਹਿ ਚੁੱਕੇ ਆ ਕਿ ਇਹਨਾਂ ਕੋਲ ਅਧਿਕਾਰ ਨਹੀਂ ਆ।
ਸਵਾਲ ਤਾਂ ਖੜੇ ਹੋ ਚੁੱਕੇ ਆ, ਖਬਰਾਂ ਤਾਂ ਚੱਲ ਗਈਆਂ ਕਿ ਸੱਦਾ ਭੇਜਿਆ ਹੀ ਨਹੀਂ ਗਿਆ, ਚਾਰ ਸਿੰਘ ਸਾਹਿਬਾਨਾਂ ਨੂੰ ਸੱਦਾ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਗਿਆ ਹੀ ਨਹੀਂ। ਫਿਰ ਮੰਨ ਲਈਏ ਕਿ ਜਥੇਦਾਰ ਸਾਹਿਬ ਉਸੇ ਲਈ ਤੇ ਚੱਲ ਰਹੇ ਆ ਜਿਹੜੇ SGPC ਵਾਲੀ?
ਨਹੀਂ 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 ਨਹੀਂ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ। ਜਥੇਦਾਰ ਸਿੰਘ ਸਾਹਿਬ ਦੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਹੈਗੀ ਆ। ਉਹ ਨਹੀਂ ਚਾਹੁੰਦੇ ਹੋਣੇ ਵੀ ਸਿੱਖ ਪੰਥ ਦੇ ਵਿੱਚ ਕੋਈ ਹੋਰ ਖਿਲਾਰਾ ਪਵੇ, SGPC ਦਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਵ ਸ਼ੁਰੂ ਹੋਵੇ। ਸੰਤ ਜਿਹੜੇ ਵੱਡੇ ਲੋਕ ਹੁੰਦੇ ਨਾ, ਗੁਰੂ ਦੇ ਮਹਾਰਾਜ ਦੀ ਦਿੱਤੀਆਂ ਹੋਈਆਂ ਬਖਸ਼ੀਸ਼ਾਂ ਦੇ ਨਾਲ ਚੱਲਦੇ ਨੇ, ਉਹਨਾਂ ਨੇ ਸਿੱਖ ਪੰਥ ਨੂੰ ਜੋੜਨਾ ਵੀ ਹੁੰਦਾ, ਉਹਨਾਂ ਨੇ ਕਈ ਤਰ੍ਹਾਂ ਦੇ ਰਸਤੇ ਕੱਢਣੇ ਵੀ ਹੁੰਦੇ ਆ। ਮੈਂ ਤਾਂ ਅੱਗੇ ਕਹਿੰਦਾ ਵਿਸ਼ਵਾਸ ਕਰਕੇ ਚੱਲੋ, ਹਜੇ ਬਹੁਤ ਕੁਝ ਹੋਣਾ, ਬਹੁਤ ਕੁਝ ਸਥਿਤੀਆਂ ਸਾਫ਼ ਹੋਣੀਆਂ ਤੇ ਤੁਹਾਡੇ ਸਾਹਮਣੇ ਬੜਾ ਕੁਝ ਜਿਹੜਾ ਸਾਫ਼ ਹੋ ਜਾਣਾ। ਪਰ ਮੇਰੀ ਹਜੇ ਸੋਚ ਹੈ ਕਿ ਮੈਂ 2 ਦਸੰਬਰ ਦੇ ਜਦੋਂ ਮੈਂ ਵੀਡੀਓ ਨੂੰ ਦੁਬਾਰਾ ਦੇਖਦਾ ਤੇ ਮੈਨੂੰ ਨਹੀਂ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਉੱਤੇ ਕੋਈ ਹੋਰ ਜਿਹੜਾ ਵਾ ਉਹ ਕੋਈ ਹੋਰ ਉਹਨੂੰ ਕ੍ਰਾਸ ਕਰ ਸਕੇਗਾ ਜਾਂ ਉਹਦੇ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰੇਗਾ।
ਤੁਹਾਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਸ਼ਾਮਿਲ ਹੋਣਗੇ?
ਗਿਆਨੀ ਹਰਪ੍ਰੀਤ ਸਿੰਘ ਮੈਨੂੰ ਲੱਗਦਾ ਸ਼ਾਮਲ ਹੋਣਗੇ। ਮੈਨੂੰ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ ਸਕਦਾ ਕਿ ਉਸ ਦਿਨ ਬੁਲਾ ਕੇ ਚਾਰ ਸਿੰਘ ਸਾਹਿਬਾਨ ਨੂੰ ਉਸੇ ਚੀਜ਼ ਨੂੰ ਰੱਦ ਕਰਨਾ ਹੋਵੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹ ਜਾਂਚ ਨਹੀਂ ਕਰ ਰਹੇ, ਅਸੀਂ ਇੱਥੋਂ ਹੁਕਮ ਜਾਰੀ ਕਰ ਦਿੰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਾਇਦ ਹੋ ਸਕਦਾ ਹੁਕਮ ਹੀ ਜਾਰੀ ਕਰ ਦੇਣ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਅਧਿਕਾਰ ਨਹੀਂ, ਇਸ ਕਰਕੇ ਰੱਦ ਕੀਤਾ ਜਾਂਦਾ।
ਫਿਲਹਾਲ ਇਹ ਸਿਚੁਏਸ਼ਨ ਬਣੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਔਰ ਖਾਸ ਤੌਰ ਦੇ ਉੱਤੇ ਜਿਹੜੀ ਇਕੱਤਰਤਾ ਸਿੰਘ ਸਾਹਿਬਾਨਾਂ ਦੀ ਸੱਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।